ਦੇਸ਼ ਦੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਵੱਲੋਂ ਅੱਜ ਦੋ ਹਜ਼ਾਰ ਛੱਬੀ ਤੇ ਸਤਾਈ ਦਾ ਬਜਟ ਪੇਸ਼ ਕੀਤਾ ਗਿਆ। ਬਜਟ ਦੇ ਦੌਰਾਨ ਜਿਹੜਾ ਕਿ ਆਮ ਜੋ ਲੋਕਾਂ ਨੂੰ ਕਾਫੀ ਜਿਹੜੀ ਕਿ ਰਾਹਤ ਮਿਲੀ ਆ, ਉੱਥੇ ਹੀ ਕਈ ਟੈਕਸਾਂ ਦੇ ਵਿੱਚ ਵੀ ਛੂਟ ਮਿਲੀ ਆ। ਉੱਥੇ ਹੀ ਜੇ ਗੱਲ ਕਰੀਏ ਦੂਜੇ ਪਾਸੇ ਤਾਂ ਜਿਹੜੀਆਂ ਸਿਗਰਟਾਂ ਨੇ, ਸ਼ਰਾਬ ਨੇ ਔਰ ਪਾਨ ਮਸਾਲਾ ਹੈ, ਇਹਦੀਆਂ ਕੀਮਤਾਂ ਦੇ ਵਿੱਚ ਬੜੋਤੀ ਕੀਤੀ ਗਈ ਹੈ। ਜਿਹੜੇ ਕਿ ਲੋਕ ਨੇ ਜਿਹੜੀਆਂ ਚੀਜ਼ਾਂ ਯੂਜ਼ ਕਰਦੇ ਨੇ, ਹੁਣ ਉਹਨਾਂ ਦੀ ਜੇਬ ਦੇ ਉੱਤੇ ਖਾਸਾ ਜੋ ਕਿ ਅਸਰ ਵੇਖਣ ਨੂੰ ਮਿਲੇਗਾ। ਉੱਥੇ ਹੀ ਜੇ ਗੱਲ ਕਰੀਏ, ਸਹਿਕਾਰੀ ਸਮਿਤੀਆਂ ਦੇ ਮੈਂਬਰਾਂ ਨੂੰ ਵੱਡੀ ਟੈਕਸ ਰਾਹਤ, ਛੂਟ ਦਾ ਦਾਇਰਾ ਵਧਾਇਆ ਹੈ ਤੇ ਕਪਾਹ ਬੀਜ ਅਤੇ ਪਸ਼ੂ ਚਾਰੇ ਦੀ ਸਪਲਾਈ ਕਰਨ ਵਾਲੇ ਕਿਸਾਨਾਂ ਨੂੰ ਸਿੱਧਾ ਲਾਭ ਦਿੱਤਾ ਗਿਆ ਹੈ। ਟੈਕਸ ਪੈਨਲਟੀ ਖਿਲਾਫ ਅਪੀਲ ਦੌਰਾਨ ਕੋਈ ਵੀ ਵਿਆਜ ਨਹੀਂ ਲੱਗੇਗਾ। ਟੈਕਸ ਵਿਵਾਦਾਂ ਵਿੱਚ ਫਸੇ ਲੋਕਾਂ ਨੂੰ ਤੁਰੰਤ ਰਾਹਤ ਦਿੱਤੀ ਜਾਏਗੀ, ਦਬਾਅ ਹੋਏਗਾ ਘੱਟ। ਮਾਈਕ੍ਰੋਵੇਵ, ਸੋਲਰ ਪੈਨਲ ਅਤੇ ਹੋਰ ਇੰਪੋਰਟ ਹੋਣ ਵਾਲੀਆਂ ਲੱਕੜਾਂ ਦਾ ਸਮਾਨ ਹੋਣਗੇ ਸਸਤੇ। ਨਾਲ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਸਤਾਰਾਂ ਦਵਾਈਆਂ ਸਸਤੀਆਂ ਹੋਣਗੀਆਂ। ਦੁਰਬਲ ਬਿਮਾਰੀਆਂ ਦੀਆਂ ਸੱਤ ਦਵਾਈਆਂ ਤੇ ਵੀ ਰਾਹਤ ਜਿਹੜੀ ਕਿ ਮਿਲਦੀ ਹੋਈ ਦਿਖਾਈ ਦੇਵੇਗੀ। ਉੱਥੇ ਹੀ ਜੇ ਗੱਲ ਕਰੀਏ, ਸ਼ਰਾਬ, ਸਿਗਰਟ ਅਤੇ ਪਾਨ ਮਸਾਲੇ ਜਿਹੜੇ ਕਿ ਮਹਿੰਗੇ ਹੁੰਦੇ ਹੋਏ ਦਿਖਾਈ ਦੇ ਰਹੇ ਨੇ। ਉੱਥੇ ਹੀ ਇਹਨਾਂ ਫੈਸਲਿਆਂ ਨਾਲ ਹੈਲਥ ਕੇਅਰ ਤੇ ਰੀਨਿਊਏਬਲ ਐਨਰਜੀ ਵਰਗੇ ਖੇਤਰਾਂ ਨੂੰ ਵੀ ਫਾਇਦਾ ਮਿਲੇਗਾ। ਕੀ ਹੋਵੇਗਾ ਮਹਿੰਗਾ? ਸ਼ਰਾਬ ਤੇ ਟੈਕਸ ਵਧੇਗਾ। ਸਿਗਰਟ ਅਤੇ ਪਾਨ ਮਸਾਲੇ ਦੇ ਸਿਨ ਟੈਕਸ ਵਿੱਚ ਵਾਧਾ ਦੇਖਣ ਨੂੰ ਮਿਲੇਗਾ। ਇਹਨਾਂ ਉਤਪਾਦਾਂ ਤੇ ਟੈਕਸ ਵਧਣ ਨਾਲ ਕੀਮਤਾਂ ਹੋਰ ਵਧਣਗੀਆਂ, ਜਿਸ ਨਾਲ ਉਪਭੋਗਤਾ ਦੀਆਂ ਜੇਬਾਂ ਤੇ ਵਾਧੂ ਬੋਝ ਪਵੇਗਾ। ਕੁੱਲ ਮਿਲਾ ਕੇ ਸਰਕਾਰ ਦੇ ਫੈਸਲੇ ਵਿੱਚ ਇੱਕ ਪਾਸੇ ਜ਼ਰੂਰੀ ਉਪਯੋਗੀ ਵਸਤੂਆਂ ਨੂੰ ਸਸਤਾ ਕਰਕੇ ਆਮ ਲੋਕਾਂ ਨੂੰ ਰਾਹਤ ਦਿੰਦੇ ਨਜ਼ਰ ਆ ਰਹੇ ਨੇ ਅਤੇ ਦੂਜੇ ਪਾਸੇ ਨਸ਼ੇ ਨਾਲ ਜੁੜੇ ਉਤਪਾਦਾਂ ਨੂੰ ਮਹਿੰਗਾ ਕਰਕੇ ਸਮਾਜ ਦੇ ਵਿੱਚ ਇੱਕ ਸੰਦੇਸ਼ ਦਿੰਦੇ ਹੋਏ ਵੀ ਨਜ਼ਰ ਆ ਰਹੇ ਨੇ। ਪੇਸ਼ ਕੀਤੇ ਗਏ ਬਜਟ ਦੇ ਵਿੱਚ ਐਨ ਆਰ I ਭਰਾਵਾਂ ਲਈ ਇੱਕ ਵੱਡੀ ਖੁਸ਼ਖਬਰੀ ਸਾਹਮਣੇ ਆ ਰਹੀ ਹੈ, ਜਿੱਥੇ ਤੁਹਾਨੂੰ ਦੱਸ ਦਈਏ ਕਿ ਜਿਹੜੇ ਕਿ ਐਨ ਆਰ I ਭਰਾ ਨੇ, ਉਹ ਆਪਣੀ ਜਿਹੜੀ ਕਿ ਪ੍ਰਾਪਰਟੀ ਆ, ਬੜੀ ਆਸਾਨੀ ਦੇ ਨਾਲ ਉਹ ਵੇਚ ਸਕਣਗੇ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਵਿਦੇਸ਼ ਯਾਤਰਾ ਵੀ ਸਸਤੀ ਹੋਈ, ਨਾਲ ਦੇ ਨਾਲ ਮੋਬਾਈਲ ਦੇ ਜਿਹੜੇ ਕਿ ਰੇਟਾਂ ਦੇ ਵਿੱਚ ਵੀ ਗਿਰਾਵਟ ਹੁੰਦੀ ਹੋਈ ਨਜ਼ਰ ਆ ਰਹੀ। ਜੇ ਗੱਲ ਕਰੀਏ ਮਿਲਰਸ ਦੀਆਂ ਕੀਮਤਾਂ ਦੀ ਬੜੋਤੀ ਤੇ ਸੰਭਵ ਹੈ, ਸਕ੍ਰੈਪ ਦੇ ਨਾਲ ਜੁੜੇ ਕਾਰੋਬਾਰ ਤੇ ਵੀ ਅਸਰ ਪੈਂਦਾ ਹੋਇਆ ਦਿਖਾਈ ਦੇਗਾ। ਔਰ ਦੂਜੇ ਪਾਸੇ ਜੇ ਗੱਲ ਕਰੀਏ, ਕੈਂਸਰ, ਡਾਇਬਟੀਜ਼, ਸ਼ੂਗਰ ਦੇ ਨਾਲ ਜੁੜੀਆਂ ਦਵਾਈਆਂ ਸਸਤੀਆਂ ਹੋਣਗੀਆਂ ਤੇ ਸੱਤ ਦੁਰਬਲ ਬਿਮਾਰੀਆਂ ਦੇ ਉੱਤੇ ਕਰ ਦੇ ਵਿੱਚ ਛੂਟ ਦਿੱਤੀ ਗਈ ਹੈ। ਸੋਲਰ ਐਨਰਜੀ ਨਾਲ ਜੁੜੀਆਂ ਵਸਤੂਆਂ ਵੀ ਜਿਹੜੀਆਂ ਕਿ ਸਸਤੀਆਂ ਹੋਣਗੀਆਂ। ਚਮੜਾ ਕੱਪੜਾ ਨਿਰਯਾਤ ਕਰਨਾ ਵੀ ਸਸਤਾ ਹੋਏਗਾ। ਜੇ ਗੱਲ ਕਰੀਏ ਜੁੱਤਿਆਂ ਦੀ ਤੇ ਬੈਟਰੀ, ਮਾਈਕਰੋਵਨ ਕੀਮਤਾਂ ਦੀ ਵਿੱਚ ਵੀ ਕਾਫੀ ਜਿਹੜੀ ਕਿ ਛੂਟ ਮਿਲਦੀ ਹੋਈ ਨਜ਼ਰ ਆਏਗੀ।